ਝੁਕ ਜਾਵੀਂ ਨਾ ਮਾੜੇ ਹਾਲਾਤਾਂ ਅੱਗੇ, ਹਿੱਕ ਤਾਣ ਕੇ ਤੁਰਨਾ ਵੀ ਜ਼ਰੂਰੀ ਹੈ। ਸ਼ਾਂਤ ਸੁਭਾਅ ਰੱਖੀਂ ਪਾਣੀ ਵਾਂਗਰਾਂ, ਕਈ ਵਾਰ ਹੋਣਾ ਆਕੜ ਖੋਰ ਵੀ ਜ਼ਰੂਰੀ ਹੈ। ਸਮਾਂ ਲੰਘੇ ਤੇ ਨਾ ਕਰੀਂ ਪਛਤਾਵੇ, ਜਿਉ ਲਾ ਹੱਸ ਕੇ ਜਿੰਨੇ ਜਿਉ ਹੁੰਦੇ ਨੇ। ਕੋਈ ਨਹੀਂ ਉੱਥੇ ਖੜਦਾ ਹੁੰਦਾ, ਨਾਲ ਖੜਦੇ ਜਿੱਥੇ ਪਿਓ ਹੁੰਦੇ ਨੇ। ਸਬਰ ਰੱਖੀਂ ਨਾਲ ਸੰਤੋਖ ਵੀ ਹੋਵੇ, ਚਾਲ ਉਹ ਰੱਖੀਂ ਜਿਹੜੀ ਰੋਕ ਨਾ ਹੋਵੇ। ਕਰੀਂ ਸਭ ਦਾ ਪਰ ਆਪਣਾ ਨਾ ਭੁੱਲੀਂ, ਦੇਖ ਮੋਹ ਮਾਇਆ ਹਰ ਇੱਕ ਤੇ ਨਾ ਡੁੱਲੀਂ। ਤਕੜਾ ਰਹੀਂ ਪਰ ਤਕੜੇ ਹੋਣ ਦਾ ਮਾਣ ਨਾ ਕਰੀਂ, ਕਰਨੀ ਆ ਤਾਂ ਸੇਵਾ ਕਰੀਂ, ਕਿਸੇ ਤੇ ਅਹਿਸਾਨ ਨਾ ਕਰੀਂ। ਬੁੱਲੇ ਹਵਾ ਦੇ ਆਉਂਦੇ ਰਹਿਣਗੇ, ਕੱਚਿਆਂ ਨੂੰ ਉਹ ਢਾਉਂਦੇ ਰਹਿਣਗੇ। ਤੇਰੀਆਂ ਜੜ੍ਹਾਂ ਪੱਕੀਆਂ ਹੋਣ ਤੂੰ ਧਿਆਨ ਰੱਖੀਂ। ਭੁੱਲੀਂ ਨਾ ਤੂੰ ਕਿੱਥੋਂ ਆਇਆ, ਕੀ ਕੀ ਪਾਇਆ ਤੇ ਕੀ ਕੀ ਗਵਾਇਆ, ਕਿਹੜੇ ਰਸਤੇ ਤੁਰਿਆ ਤੂੰ ਧਿਆਨ ਰੱਖੀਂ। ਸਮਾਂ ਬਦਲਦਿਆਂ ਦੇਰ ਨਹੀਂ ਲੱਗਣੀ, ਬਸ ਤੂੰ ਥੱਲੇ ਧਰਤੀ ਤੇ ਉੱਤੇ ਅਸਮਾਨ ਰੱਖੀਂ। ਵੇਚੀਂ ਨਾ ਜ਼ਮੀਰ ਨੋਟਾਂ ਲਈ, ਵਿਕਦੇ ਜਿਵੇਂ ਲੋਕ ਵੋਟਾਂ ਲਈ। ਰੁਤਬਾ ਛੂੰਹਦਾ ਤੂੰ ਅਸਮਾਨ ਰੱਖੀਂ। ਸਮਾਂ ਬਦਲਦਿਆਂ ਦੇਰ ਨਹੀਂ ਲੱਗਣੀ, ਬਸ ਤੂੰ ਥੱਲੇ ਧਰਤੀ ਤੇ ਉੱਤੇ ਅਸਮਾਨ ਰੱਖੀਂ।